ਇੱਥੇ ਕੀ ਤੇਰਾ ਜਿਹੜਾ ਵੇਚ ਕੇ ਤੂੰ ਬਾਹਰ ਜਾਣਾ ਈ?
ਉਹ ਆਹੋ, ਰਾਜਾ ਆਂਦਾ ਵਾ ਵੀ ਬਾਹਰ ਜਾ ਕੇ ਮਿਲਦਾ ਸਾਰਾ ਕੁਝ, ਤਦ ਇੱਥੇ ਨਹੀਂ ਮਿਲਦਾ ਦੱਸ।
ਇੱਥੇ ਕੀ ਤੇਰੇ ਤੋਂ? ਨਹੀਂ ਨਹੀਂ, ਤੇ ਉਹਨੂੰ ਨਹੀਂ, ਤੂੰ ਉਹਨੂੰ ਕਹਿੰਦਾ ਵੇਚ ਕੇ ਸਾਰਾ ਚੱਲ ਜੀਏ, ਕੱਲੀ ਸਾਰਾ ਕੁਝ ਵੇਚੇ ਤੈਨੂੰ ਜਹਾਜ਼ ਦੀ ਟਿਕਟ ਵੀ ਨਹੀਂ ਆਉਣੀ ਹੈਂ।
ਆਹੋ ਹੀ ਨਾ, ਮੈਂ ਕਿਹਾ ਵੀ ਜਿਹੜਾ ਉਹ ਨਾ ਸਾਰਾ ਕੁਝ ਵੇਚ ਕੇ ਕੁੜੀ ਆਊ
ਆਹੋ, ਸਾਰਾ ਕੁਝ ਵੇਚ ਕੇ ਤੇ ਤੂੰ ਮੇਰੇ ਹਿਸਾਬ ਨਾਲ ਉਹ ਜਿਹੜੀ ਪਿਛਲੇ ਬੰਨੇ ਹੁੰਦੀ ਨਾ ਭੂਤ ਜੀ ਚ, ਉਹ ਜਹਾਜ਼ ਦੀ ਟਿਕਟ ਆਉਣੀ ਤੇਰੀ।
ਚਨਈ ਤੱਕ ਹੀ ਜਾਇਆ ਨਾ ਬਾਹਰ।
ਆਹ, ਜਾਣਾ ਕਿੱਥੇ ਮਲੇਸ਼ੀਆ?
ਆਹੋ, ਉਹ ਵੀ ਚੱਲੀਏ ਉੱਥੇ ਬਾਹਰ ਮਿਲਦੇ ਪਏ ਜਾਂਦਾ।
ਇੱਕ ਟਿਕਟ ਇੱਕ ਆਪਦੀ ਵੀ ਕਿਰਾਏ ਦੀ ਵੀ ਕਰਾਉਣੀ ਪੈਣੀ ਨਾ।
ਉਹ ਨਾ ਆਂਦਾ ਸੀ ਬਾਹਰ ਪੈਸੇ ਮਿਲਦੇ ਗੁਰੂਆ, ਦੱਸ ਆਪਣੀ ਸਰਕਾਰ ਨਹੀਂ ਦਿੰਦੀ ਪੈਸੇ ਕਮਲਿਆ?
ਹੈਂ?
ਆਪਣੀ ਸਰਕਾਰ ਵੀ ਦਿੰਦੀ ਆ।
ਹਾਂ, ਸਹੀ ਗੱਲ ਕਹਿ ਕਹਿ ਪਿੰਦਿਆ,
ਆਹੋ, ਉਹਨੇ ਆਪਣਾ ਹੀ ਪੰਜਾਬ ਵਧੀਆ ਵਾ ਕੁੜੀਆ, ਸਭ ਕੁਝ ਮਿਲਦਾ ਇੱਥੇ।
ਸਹੀ ਗੱਲ, ਸਾਰਾ ਕੁਝ ਮਿਲਦਾ ਪਿੰਦਿਆ ਤੈਨੂੰ ਤੇ ਸਾਰਾ ਕੁਝ ਮਿਲਦਾ ਵਾ, ਉਹ ਸਾਨੂੰ ਨਹੀਂ ਨਾ ਮਿਲਦਾ ਜੋ ਤੈਨੂੰ ਸਾਰਾ ਕੁਝ
ਹਾਂ ਹਾਂ,
ਮੈਨੂੰ ਭੇਜਾ ਵਾ, ਮੈਂ ਭੇਜਿਆ ਕਬੱਡੀ ਦਾ ਕੰਮ ਬੰਦ ਹੋ ਗਿਆ, ਫਿਰ ਕਰੇਗਾ।
ਮਿਲਦਾ।
ਆਂਦਾ ਕੋਈ ਗੱਲ ਨੀ, ਪਿੰਡੋਂ ਵਿਆਹ ਕਰਾ ਵੀਹ ਰੁਪਏ ਦੇ ਕੇ ਅੰਮ੍ਰਿਤਸਰ ਤੋਂ ਅਸੀਂ ਟੈਂਪੂ ਲੈ ਕੇ ਕਿਰਾਏ ਤੇ ਵਾਇਆ ਕਰਾਂਗੇ ਬੈਟਰੀ ਵਾਲਾ।
ਫਿਰ ਕਿਹੜੀ ਗੱਲ ਆ,
ਮਿਹਨਤ ਕੇ ਜਿਹੜੀ ਮਿਹਨਤ
ਆਂਦਾ ਉਹ ਤੇ ਜਾ
ਕਮਾਈ 'ਚ ਕਿਹੜਾ,
ਨਹੀਂ ਆ।
ਆਂਦਾ
ਕਮਾਈ 'ਚ ਕਿਹੜਾ ਫਿਰ।
ਉਹਨੇ ਗੁਰਦਾਸ ਮਾਨ ਨਹੀਂ ਆਖਿਆ ਰੋਟੀ ਹੱਕ ਦੀ ਖਾਵਾ ਬੂਟ ਪਾਲਸ਼ਾਂ ਕਰਾਂ।
ਵੇਖ ਬੰਦ ਆ ਗਈ।
ਹਾਂ,
ਹਾਂ,
ਬਸ ਆਂਦਾ
ਬੂਟ ਨਹੀਂ ਪਾਲਸ਼ਾਂ ਕਰਦਾ ਪਿੰਦਿਆ ਤੂੰ।
ਮਿਹਨਤ ਕਰੀ, ਮਿਹਨਤ ਕਰੀ।
ਆਂਦਾ ਉੱਥੋਂ ਰਾਣ ਲਗਰਾ ਕੁੱਤੇ।
ਹਾਂ,
ਇੱਕ ਗੱਲ ਹੈਗੀ ਆ, ਬੂਟ ਨਹੀਂ ਪਾਲਸ਼ਾਂ ਕਰਦਾ ਪਿੰਦਾ, ਪਿੰਦਾ ਤੇ ਛੱਡ ਦੇ ਗੱਲਾਂ ਤੂੰ।
ਆਂਦਾ ਆਂਦਾ
ਮੈਂ ਨਾ ਭਲਵਾਨ ਨਾਲ ਮੇਰੇ ਨਾਲ
ਪਿੰਦਿਆ ਮੇਰੀ ਚੱਲ ਇੱਕ ਮਿੰਟ ਗੱਲ ਆ, ਜਿੱਦਾਂ ਮਰਜੀ ਜਦੋਂ ਕੁੱਤਿਆਂ ਦਾ ਕੰਮ ਕਰਦਾ ਨਾ ਤੂੰ, ਕਦੋਂ ਕਦੋਂ ਇਹ ਕੰਮ ਕੀਤਾ ਤੂੰ? ਬਰੀਡ ਤੇ ਕੀਤਾ ਇਹ ਕੰਮ?
ਹੈ।
ਬਰੀਡ ਤੇ ਕੰਮ ਕਰਦਾ?
ਨਾ ਨਾ,
ਜਿਹੜੀ ਪਰਾਲੀ ਦੇ ਹੁੰਦੀ ਬਰੀਡ
ਉਹ ਨਹੀਂ ਨਹੀਂ, ਛੱਡ, ਉਹ ਛੱਡ ਤੂੰ।
ਬਰੀਡ ਤੇ ਵੀ ਯਾਨੀ ਕਿ ਮਿਲ ਜਾਂਦੇ ਘਰਾਂ ਘਰਾਂ ਚ ਇਦਾਂ ਲਾਈਦੇ, ਚੱਲ ਲਾਏ ਘਰਾਂ ਘਰਾਂ ਕੁੱਤੀਆਂ ਕੱਤੀਆਂ ਰੱਖੀਆਂ ਲੋਕਾਂ ਨੇ।
ਹੈਂ? ਨਹੀਂ, ਹੁਣ ਫੇਰ ਕੁੱਤਿਆਂ ਦਾ ਕੰਮ ਚੱਲਿਆ ਈ।
ਹੁਣ ਚੱਲ ਪਿਆ ਕਰੰਟ ਜਾਂ ਫੇਰ ਆ ਸਿਆਲ ਜੇ ਚੱਲ ਪੈਂਦਾ, ਹੁਣ ਸ਼ੋਅ ਚਾਲੂ ਹੋ ਜਾਣੇ ਨਾ।
ਹਾਂ,
ਹੁਣ ਆ ਮੇਰੇ ਹਿਸਾਬ ਅਠਾਈ ਨੂੰ ਸ਼ੋਅ ਹੈਗਾ ਤੁਸੀਂ ਉੱਥੇ ਆਪਣੇ ਅੰਮ੍ਰਿਤਸਰ।
ਅੰਮ੍ਰਿਤਸਰ
ਖੜੀ ਆ ਆਪਣਾ ਲਾ, ਖੜੀ ਆ ਇਹਨੂੰ।
ਹਾਂ, ਲੈ ਜੀ ਖੜਦੇ ਆ ਬੱਬੇ ਨੂੰ ਕੁੱਤਾ ਲੈ ਕੇ ਦੇਣਾ ਉਥੋਂ।
ਨਹੀਂ ਨਹੀਂ, ਇਹਨੂੰ ਖੜੀ ਆ ਆਪਣੇ ਸਿੰਬੇ ਨੂੰ।
ਲੈ ਜਾਂਗੇ ਸਿੰਬੇ ਨੂੰ, ਕਰੀਏ ਰੈਡੀ ਤੇ ਲੈ ਜਾਂਗੇ ਇਹਨੂੰ।
ਰੈਡੀ ਕੀ ਕਰਨਾ ਇਹਨੂੰ?
ਉਦਾਂ ਹੀ ਵੀ ਚੱਲ ਇਹਨੂੰ ਲੈ ਜਾਂਗੇ, ਹੁਣ ਕੰਨੀ ਆਵਾਜ਼ ਪਾ ਦਈਏ ਨਾ ਤੈਨੂੰ ਵੜਨਾ ਹੀ।
ਇਹ ਜਾਂ
ਮਿਹਨਤ ਲਵਾਈ ਇਹਦੀ
ਨਹੀਂ ਤੇ ਉਹਨੂੰ ਖੜਨਾ ਹੀ ਆ ਕਿ
ਰਨਿੰਗ ਰੁਨਿੰਗ ਕਰਾਉਣੀ ਪਊਗੀ ਜਾਂ
ਆ ਮੈਂ ਮੈਂ ਰਾਣੀ ਲਵਾਉਣੀ ਪੈਣੀ ਆ ਤੂੰ ਇੱਦਾਂ ਹੀ ਲੈ ਜਾਣਾ ਮੈਂ।
ਹਾਂ ਨਹੀਂ ਕੋਈ ਤਿਆਰੀ ਤੁਰੀ
ਰਣੀ ਉਹਨੇ ਜਿਹੜੀ ਪਹਿਲੀ ਕੌਡੀ ਪਾਉਣੀ ਆ, ਰਣੀ ਕਰਾਉਣੀ ਉਹਦੇ।
ਨਹੀਂ ਕੋਈ ਲਾਲਾ ਕਿ ਤਿਆਰੀ ਤੁਰੀ ਪੱਟਾ ਪੁੱਟਾਂ ਦੀ ਜਾਂ ਆਹੋ
ਨਹੀਂ, ਖਲੋਣ ਖਲੋਣ ਦਾ ਪਤਾ ਚਾਹੀਦਾ ਕੁੱਤੇ ਨੂੰ ਵੀ ਖਲੋਣਾ ਕਿੱਦਾਂ ਕਿੱਦਾਂ
ਆਹੋ,
ਉਹ
ਨਹੀਂ।
ਟ੍ਰੇਨਿੰਗ ਹੁੰਦੀ ਆ, ਟ੍ਰੇਨਿੰਗ
ਥੋੜਾ ਬਹੁਤਾ ਪਊ
ਹਾਂ
ਟ੍ਰੇਨਿੰਗ ਕਰਾਉਣੀ ਪੈਂਦੀ ਆ,
ਹੋਵੇ, ਟ੍ਰੇਨਿੰਗ ਤੇ ਕਰਾਉਣੀ ਪਊ
ਹਾਂ, ਜੇ ਜੇ ਪਹਿਲੇ ਨੰਬਰ ਤੇ ਆ ਗਿਆ ਕੀ ਮਿਲੂਗਾ?
ਟ੍ਰੇਨਿੰਗ ਟ੍ਰੇਨਿੰਗ ਕਰਾਉਣੀ ਪੈਂਦੀ।
ਗੱਡੀ?
ਉਹ ਉਹ ਗੱਡੀ ਮਾਰਦਾ ਮੈਂ ਉਹ ਤੇ ਲੱਗ ਜਾਂਦੀ ਆ ਫੀਤੀ ਵੀ, ਯਾਨੀ ਕਿ ਨੰਬਰ ਸ਼ੋਅ ਚੋਂ ਪਹਿਲੇ ਨੰਬਰ ਤੇ ਆਇਆ ਵਾ,
ਹਾਂ,
ਵੀ ਪਹਿਲੇ ਨੰਬਰ
ਅੱਛਾ, ਫੀਤੀਆਂ ਲੱਗ ਜਾਣਗੀਆਂ ਤੇ।
ਉਹ ਦਿੰਦੇ ਹੁੰਦੇ ਮੈਡਲ ਜਿਹਾ ਉਹਦੇ ਨਾਲ।
ਤੇ ਜਿੰਨਾ ਕਿ ਨਾਮ ਨਾ ਉਹਨਾਂ ਦਾ ਫਰੰਦੀਪੁਰੇ ਦਾ ਉਦਾਂ ਹੀ ਆ
ਠੀਕ ਆ, ਠੀਕ ਆ।
ਆਹੋ ਹੀ ਨਾ।
ਹੈ।